ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਘਰੇਲੂ ਵੀਰਾਂ ਦੀ ਗਾਂ ਲੈ ਕੇ ਆਏ ਆ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸਦੇ ਆ। ਤਾਜੀ ਸੂਈ, ਮਗਰ ਵੱਛੀ, ਵਾਜਬ ਰੇਟ ਹੋਊਗਾ ਬਿਲਕੁਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਪਹਿਲਾਂ ਤਾਂ ਵੀਰ ਆਪਣਾ ਐਡਰੈਸ ਕਨਫਰਮ ਕਰਵਾ ਦੇ।
ਨਾਮ ਹਰਜਿੰਦਰ ਸਿੰਘ ਵੀਰੇ, ਪਿੰਡ ਕਾਨੇ ਕੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਵੀਰੇ।
ਨਾਮ ਵੀਰ ਦਾ ਹਰਜਿੰਦਰ, ਪਿੰਡ ਕਾਨੇ ਕੇ, ਜ਼ਿਲ੍ਹਾ ਬਰਨਾਲਾ। ਧੌਲਾ ਤੋਂ ਜਿਹੜਾ ਮਾਨਸਾ ਰੋਡ ਜਾਂਦਾ, ਕਾਨੇ ਕੇ ਪਿੰਡ ਤਿੰਨ ਕਿਲੋਮੀਟਰ ਫਾਸਲੇ ਤੇ ਹੈਗਾ ਧੌਲਾ ਬਰਨਾਲਾ ਰੋਡ ਤੇ। ਵੀਰੇ ਖੋਲ ਕੇ ਗੇੜਾ ਦੁਬਾਰੇ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਦੇ ਘਰੇ ਦੋ ਟਾਈਮ ਤਿੰਨ ਟਾਈਮ ਚੰਗੀ ਤਰ੍ਹਾਂ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋਗੇ। ਵੀਰੇ ਸੂਈ ਨੂੰ ਕੈ ਦਿਨ ਹੋ ਗਏ ਇਹਨੂੰ?
ਸੂਈ ਨੂੰ ਅੱਜ ਪੰਜਵਾਂ ਛੇਵਾਂ ਦਿਨ ਹੀ ਆ ਬਈ।
ਸੂਈ ਨੂੰ ਵੀਰ ਕਹਿੰਦਾ ਪੰਜ ਤੋਂ ਛੇ ਦਿਨ ਹੋ ਗਏ। ਘਰ ਦੀ ਹੈ ਵੀਰੇ ਆਪਣੀ?
ਹਾਂ, ਘਰ ਦੀ ਆ ਵੀਰੇ।
ਘਰ ਦੀ ਗਾਂ ਗੀ ਵੀਰ ਦੇ, ਕੋਈ ਵਪਾਰ ਦਾ ਕੰਮ ਨਹੀਂ, ਕੋਈ ਸੁਰਖੀ ਪਾਊਡਰ ਵਾਲਾ ਕੰਮ ਨਹੀਂ ਗਾ। ਨੈਚੁਰਲ ਵੀਡੀਓ ਬਣਾ ਰਹੇ ਹਾਂ ਆਪਾਂ। ਤਕਰੀਬਨ ਇੱਕ ਵਜੇ ਦਾ ਆਪਣਾ ਸਮਾਂ ਵੀਡੀਓ ਕਵਰ ਕਰਨ ਦਾ। ਲਾਈਵ ਜਿੰਨੀ ਕੁ ਮਿਲਕਿੰਗ ਹੋਈ ਆਪਾਂ ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ। ਵਾਜਬ ਰੇਟ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਵੀਰੇ ਦੁੱਧ ਕਿੰਨਾ ਕੁ ਹਾਜ਼ਰਾ ਹੁਣ ਇਹਦੇ ਥੱਲੇ?
ਹੁਣ ਇਹ ਥੱਲੇ ਸੋਲਾਂ ਤੋਂ ਪਲੱਸ ਹੀ ਆ ਵੀਰੇ।
ਸੋਲਾਂ ਕਿਲੋ ਦੁੱਧ ਹਾਜ਼ਰਾ ਕੰਡੇ ਵਾਲਾ।
ਹਾਂਜੀ ਵੀਰੇ।
ਤੇ ਮੰਨ ਲਓ ਵੀ ਆਪਾਂ ਧਾਰਾਂ ਮਾਰ ਕੇ ਬਾਲਟੀ 'ਚ ਚੋ ਕੇ ਦਿਖਾਵਾਂਗੇ ਵੀਰੇ।
ਹਾਂ ਹਾਂ, ਚੋ ਕੇ ਦਿਖਾ ਦੂੰਗਾ।
ਲੱਤ ਛੱਡ ਵਾਲਾ ਤਾਂ ਕੰਮ ਹੈ ਨਹੀਂ ਹੈ ਨਾ ਭਰਾ?
ਨਾ ਨਾ ਵੀਰੇ, ਆਹ ਦੇਖ ਲਓ ਜੀ।
ਠੰਡੀ ਸੀਲ, ਲੱਤ ਛੱਡ ਵਾਲਾ ਵੀਰ ਕਹਿੰਦਾ ਕੰਮ ਨਹੀਂਗਾ। ਬੱਚਾ ਛੱਡ ਕੇ ਧਾਰਾਂ ਤੁਹਾਨੂੰ ਆਪਾਂ ਮਾਰ ਕੇ ਦਿਖਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਆਉਂਦੀ ਹੈ ਤਾਂ ਵੀਰ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਬਹਿੜ ਕੱਲੀ ਲਿੱਸੀ ਲਿੱਸੀ ਆ। ਵੀਰ ਕੋਲੇ ਪਸ਼ੂ ਜ਼ਿਆਦਾ ਹੋਣ ਕਰਕੇ ਵੀਰ ਕਹਿੰਦਾ ਆਪਾਂ ਤੋਂ ਸਾਂਭ ਨਹੀਂ ਰਹੀਆਂ, ਤਾਂ ਕਰਕੇ ਆਪਾਂ ਬਹਿੜ ਸੇਲ ਕਰ ਰਹੇ ਹਾਂਗੇ। ਜਾਨ ਪ੍ਰਾਣ ਬਹਿੜ 'ਚ ਪੂਰੇ ਹੈਗੇ। ਵੀਰੇ ਇੱਕ ਵਾਰੀ ਖੋਲ ਕੇ ਗੇੜਾ ਹੋਰ ਦਵਾ ਦੇ ਜਾਂ ਤੋਰੇ ਵੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਚੰਗੀ ਸਮੀ ਪਲੀ, ਵੱਡੇ ਸਟਰਕਚਰ ਵਾਲੀ, ਥੋੜੀ ਫਿੱਕੀ ਫਿੱਕੀ ਜ਼ਰੂਰ ਹੈਗੀ, ਉਹ ਤੁਹਾਨੂੰ ਕੈਮਰੇ ਤੇ ਦੋਸਤੋ ਨਜ਼ਰ ਆ ਰਹੀ ਹੈ, ਪਰ ਥਣ ਲੇਵੇ ਦਾ ਦੇਖੋ ਕੋਈ ਅੰਤ ਨਹੀਂ, ਕੱਲਾ ਕੱਲਾ ਨਿੱਕੜਵਾ ਥਣ। ਵੀਡੀਓ ਕਵਰ ਕਰਨ ਦਾ ਸਮਾਂ ਆਪਣਾ ਡੂਢ ਤੋਂ ਦੋ ਦੇ ਵਿਚਕਾਰ ਵਿਚਕਾਰ ਹੈਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਬਾਕੀ ਮਿਲਕ ਵੇਨ ਦੇਖ ਸਕਦੇ ਹੋ, ਥਣ ਦੇਖ ਸਕਦੇ ਹੋ, ਸੀਲ ਠੰਡੀ, ਬਿਲਕੁਲ ਵਾਜਬ ਰੇਟ ਵੀਡੀਓ ਦੇ ਵਿੱਚ ਕਰਵਾਵਾਂਗੇ।
ਸੀ।
ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਸੋਲਾਂ ਕਿਲੋ ਵੀਰ ਕਹਿੰਦਾ ਆਪਣੇ ਘਰੇ ਦੋ ਟਾਈਮ ਤਿੰਨ ਟਾਈਮ ਕੰਡੇ ਵਾਲਾ ਦੁੱਧ ਮਿਣ ਕੇ ਲੈ ਲਓ, ਜੋਕ ਕੇ ਲਾ ਲਓ, ਲਿਜਾ ਸਕਦੇ ਹੋਗੇ। ਧਾਰਾਂ ਆਪਾਂ ਵੀਡੀਓ ਦੇ ਵਿੱਚ ਮਾਰ ਕੇ ਦਿਖਾਵਾਂਗੇ, ਪੂਰੀ ਪ੍ਰੋਪਰ ਚਵਾਈ ਕਰਾਂਗੇ ਆਪਾਂ ਵੀਡੀਓ ਦੇ ਵਿੱਚ। ਆਹ ਦੇਖ ਸਕਦੇ ਹੋ ਦੋਸਤੋ, ਬੱਚਾ ਕੀ ਹੈ ਵੀਰੇ ਪਿੱਛੇ?
ਵੱਛੀ ਆ ਵੀਰੇ।
ਬੱਚਾ ਵੀਰ ਕਹਿੰਦਾ ਵੱਛੀ ਹੈ ਪਿੱਛੇ, ਬੱਚਾ ਲਾਤਾ। ਵੱਛੀ ਦੁੱਧ ਚੁੰਗਦੀ ਵੀ ਦਿਖਾਤੀ। ਵਿੱਚ ਵੀਰਾਂ ਦੇ ਕਮੈਂਟ ਆਉਂਦੇ ਰਹਿੰਦੇ ਨੇ ਵੀ ਬੱਚਾ ਚੁੰਗਦਾ ਦਿਖਾਇਆ ਕਰੋ ਬੱਚਾ।
ਸੂਈ ਨੂੰ ਵੀਰੇ ਪੰਜ ਤੋਂ ਛੇ ਦਿਨ ਹੋ ਗਏ।
ਹਾਂ, ਦੁੱਧ ਤਾਂ ਵੀਹ ਤੋਂ ਪਲੱਸ ਚੱਲੂ ਵੀਰੇ।
ਦੁੱਧ ਤਾਂ ਮੰਨ ਲਾ ਵੀ ਹੋਰ ਵੀ ਵਧਣਾ ਹਨਾ ਬੈੜ ਨੇ? ਦੁੱਧ ਤਾਂ ਵੀਰ ਕਹਿੰਦਾ ਵੀ ਪਿਛਲੇ ਸੂਏ ਆਪਣੀ ਚੋਈ ਹੋਈ ਹੈ।
ਹਾਂ, ਆਪਣੀ ਚੋਈ ਵੀਰੇ।
ਕਿੰਨਾ ਦੁੱਧ ਚੋਇਆ ਪਿਛਲੀ ਵਾਰ?
ਪਿਛਲੀ ਵਾਰ ਆਪਾਂ ਵੀਹ ਕਿਲੋ ਚੋਇਆ ਵੀਰੇ।
ਪਿਛਲੀ ਵਾਰ ਵੀਰ ਕਹਿੰਦਾ ਆਪਣੇ ਵੀਹ ਕਿਲੋ ਦੁੱਧ ਚੋਇਆ ਹੈਗਾ। ਐਤਕੀ ਬੈੜ ਮਾਲ ਜ਼ਿਆਦਾ ਹੋਣ ਕਰਕੇ ਸਮੀ ਘੱਟ ਆ, ਵੀਰ ਕਹਿੰਦਾ ਲਿੱਸੀ ਰਹਿ ਗਈ, ਪਰ ਹੁਣ ਕੰਡੇ ਵਾਲਾ ਸੋਲਾਂ ਕਿਲੋ ਦੁੱਧ ਹਾਜ਼ਰ ਹੈ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਦੇ ਘਰੇ ਦੋ ਟਾਈਮ ਤਿੰਨ ਟਾਈਮ ਚੰਗੀ ਤਰ੍ਹਾਂ ਮਿਲਕਿੰਗ ਕਰਕੇ ਖਰੀਦਦਾਰੀ ਕਰ ਸਕਦੇ ਹੋਗੇ। ਵਾਜਬ ਰੇਟ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ ਵੀਰ ਤੋਂ। ਆਪਾਂ ਤੁਹਾਨੂੰ ਧਾਰਾਂ ਮਾਰ ਕੇ ਦਿਖਾ ਰਹੇ ਹਾਂ ਲਾਈਵ ਧਾਰਾਂ। ਬੈਠੀ ਪਰਲੇ ਪਾਸੇ, ਦੋਨੇ ਦੋਨੇ ਪਾਸੇ ਬਹਿ ਕੇ ਚਵਾ ਲੂ ਵੀਰੇ?
ਕੋਈ ਚੱਕਰ ਹੀ ਨਹੀਂ ਵੀਰੇ।
ਦੋਨੇ ਪਾਸੇ ਬਹਿ ਕੇ ਵੀਰ ਕਹਿੰਦਾ ਚਵਾਈ ਹੋਣ ਵਾਲੀ ਵਹਿੜ ਹੈਗੀ। ਆਹ ਦੇਖ ਸਕਦੇ ਹੋ ਦੋਸਤੋ, ਚਵਾ ਪਸਮਾ ਬਿਲਕੁਲ ਸਾਫ਼ ਹੈ ਵਹਿੜ ਦਾ। ਆਹ ਦੇਖ ਸਕਦੇ ਹੋ ਦੋਸਤੋ, ਚਵਾਈ ਦੀ ਬਿਲਕੁਲ ਪੋਲੀ, ਗੰਨੇ ਵਰਗੀ ਧਾਰ ਆ। ਤਕਰੀਬਨ ਡੂਢ ਕੁ ਮਿੰਟ ਮੰਨ ਲਓ ਵੀ ਵੀਡੀਓ ਚਵਾਈ ਨੂੰ ਹੋ ਰਿਹਾ ਹੈਗਾ, ਬਾਲਟੀ ਅੱਧੀ ਕਰਤੀ। ਵੀਰੇ ਹਾਜ਼ਰ ਸੋਲਾਂ ਕਿਲੋ ਦੁੱਧ ਹੈਗਾ ਗਾ ਮੂਹਰਲੇ ਜਮੀ।
ਜਮਾ ਵੀਰੇ ਨੈਟ, ਚਾਹੇ ਆਪ ਆਪਦਾ ਭਾਂਡਾ ਲੈ ਆਵੇ ਕਰੋ।
ਆਹ ਦੇਖ ਸਕਦੇ ਹੋ ਚਵਾਈ ਦੀ ਬਿਲਕੁਲ ਪੋਲੀ। ਵਾਜਬ ਰੇਟ ਕੀ ਹੋਊਗਾ ਭਰਾ ਇਹਦਾ?
ਮੁੱਲ ਦਾ ਸੱਠ ਕਰਦੇ ਆ ਵੀਰੇ, ਜਮਾ ਸਤਵੰਜਾ ਹੀ ਦੇ ਦਾਂਗੇ।
ਜਮਾ
ਹਾਂ ਨਾ,
ਮੁੱਲ ਵੀ ਕਹਿੰਦੇ ਸੱਠ ਹਜ਼ਾਰ ਆ, ਸਤਵੰਜਾ ਹਜ਼ਾਰ ਦੀ ਜਿਸ ਨੂੰ ਹਾਂ ਨਾ ਦੇ ਦਿਆਂਗੇ। ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ, ਵੀਰ ਦੇ ਘਰੇ ਦੋ ਟਾਈਮ ਤਿੰਨ ਟਾਈਮ ਮਿਲਕਿੰਗ ਕਰਕੇ ਖਰੀਦਦਾਰੀ ਕਰ ਸਕਦੇ ਹੋ। ਦੋਸਤੋ ਮਗਰ ਵੀ ਚੰਗੇ ਸੀਮਨ ਦੀ ਬੱਸੀ ਹੈਗੀ। ਆਹ ਦੇਖ ਸਕਦੇ ਹੋ ਦੋਸਤੋ, ਤਕਰੀਬਨ ਬੱਚੀ ਨੂੰ ਛੱਡ ਕੇ ਦੁੱਧ ਬਹੁਤ ਪਿਆ।
ਹਜੇ ਦੁੱਧ ਬਹੁਤ ਪਿਆ ਦੇ ਵਿੱਚ।
ਮੰਨ ਲਓ ਵੀ ਆਪਾਂ ਸੋਲਾਂ ਕਿਲੋ ਮਿਣ ਕੇ ਦੇ ਦਾਂਗੇ ਜੇ ਕਿਸੇ ਵੀਰ ਨਾਲ ਸੌਦਾ ਹੁੰਦਾਗਾ।
ਹਾਂ, ਕੋਈ ਚੱਕਰ ਹੀ ਨਹੀਂ ਵੀਰੇ, ਸੋਲਾਂ ਕਿਲੋ।
ਵੀਰ ਕਹਿੰਦਾ ਵੀ ਝੂਠ ਦਪਾਉਣ ਵਾਲਾ ਕੰਮ ਕੋਈ ਨਹੀਂ, ਘਰ ਦੀ ਵਹਿੜ ਆਪਣੇ, ਕੋਈ ਵਪਾਰ ਦਾ ਕੰਮ ਨਹੀਂ। ਸੋਲਾਂ ਕਿਲੋ ਦੁੱਧ ਕੰਡੇ ਤੇ ਲਾ ਕੇ ਲਿਜਾ ਸਕਦੇ ਹੋ ਜੇ ਕਿਸੇ ਮੇਰੇ ਵੀਰ ਨਾਲ ਸਮਝਦਾਰੀ ਚ ਆਉਂਦੀ ਹੈ। ਚੰਗੇ ਕੱਦ ਕਾਠ ਵਾਲੀ, ਸੀਲ ਠੰਡੀ ਵੀਰ ਕਹਿੰਦੇ ਫੁੱਲ ਹੈਗੀ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ।
ਸੀਲ ਠੰਡੀ ਪੂਰੀ ਆ, ਚਾਹੇ ਦੁਬਾਰੇ ਬਹਿ ਜਾਓ, ਕੋਈ ਚੱਕਰ ਨਹੀਂ।
ਵਾਜਬ ਰੇਟ ਵੀਰ ਨੇ ਸਤਵੰਜਾ ਹਜ਼ਾਰ ਕੀਤਾ, ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।